ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਫਿਸ਼ਰਮੈਨ ਸਟਿਚ ਜਿਹੜਾ ਇਸ ਡਿਜ਼ਾਈਨ ਨੂੰ ਆਪਾਂ ਬੋਲਦੇ ਹਾਂ। ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਇਸ ਤਰ੍ਹਾਂ ਸੌਫਟ ਹੁੰਦਾ ਹੈ ਤੇ ਫਲੈਕਸੀਬਲ ਵੀ ਹੁੰਦਾ। ਇਸ ਤਰ੍ਹਾਂ ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾ ਸਕਦੇ ਹਾਂ। ਆਪਣੇ ਕੋਟ, ਕੋਟੀਆਂ, ਸ਼ਾਲ, ਸਟਾਲ, ਮਫਲਰ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ, ਕੋਟ ਕੋਟੀਆਂ ਤੇ, ਕੈਪ, ਜੈਂਟਸ ਸਵੈਟਰ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਵਰਤ ਸਕਦੇ ਹਾਂ। ਦੋਨਾਂ ਸਾਈਡਾਂ ਤੋਂ ਜਿਹੜਾ ਆਪਣਾ ਡਿਜ਼ਾਈਨ ਹੈ ਇੱਕੋ ਜਿਹਾ ਦਿਖਾਈ ਦਿੰਦਾ ਹੈ। ਇਸ ਲਈ ਜਿਹੜੀ ਆਪਾਂ ਇਹਦੀ ਰਾਈਟ ਜਾਂ ਰੋਂਗ ਸਾਈਡ ਨਹੀਂ ਬੋਲ ਸਕਦੇ, ਦੋਨਾਂ ਸਾਈਡਾਂ ਤੋਂ ਆਪਾਂ ਇਹਨੂੰ ਵਰਤ ਸਕਦੇ ਹਾਂ। ਜੇਕਰ ਤੁਸੀਂ ਆਪਣਾ ਸ਼ਾਲ, ਸਟਾਲ ਜਾਂ ਮਫਲਰ ਬਣਾ ਰਹੇ ਆ ਤਾਂ ਤੁਸੀਂ ਸਲਾਈਆਂ ਥੋੜ੍ਹੀਆਂ ਜਿਹੀਆਂ ਮੋਟੀਆਂ ਲੈ ਲੈਣੀਆਂ ਤੇ ਮੋਟੀ ਪੱਛਮ ਲੈ ਲੈਣੀ ਹੈ, ਤਾਂ ਆਪਣਾ ਜਿਹੜਾ ਇਹ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ ਆਪਾਂ ਥੋੜ੍ਹੀ ਜਿਹੀ ਪੱਛਮ ਇਸ ਡਿਜ਼ਾਈਨ ਤੇ ਜ਼ਿਆਦਾ ਲੱਗਦੀ ਹੈ, ਤਾਂ ਪੱਛਮ ਥੋੜ੍ਹੀ ਜਿਹੀ ਆਪਾਂ ਜ਼ਿਆਦਾ ਲੈ ਲੈਣੀ ਹੈ। ਤਾਂ ਜਿਵੇਂ ਆਪਾਂ ਆਪਣੇ ਕੋਟ, ਕੋਟੀਆਂ, ਲੌਂਗ ਕੋਟੀਆਂ ਬਣਾਉਣੀ ਹੋਣ ਜਾਂ ਆਪਣੇ ਕੋਟ ਬਣਾ ਰਹੇ ਹਾਂ ਤਾਂ ਆਪਾਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਦੋਨਾਂ ਸਾਈਡਾਂ ਤੋਂ ਵਰਤ ਸਕਾਂਗੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਬਹੁਤ ਆਸਾਨੀ ਨਾਲ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਲਓਗੇ, ਸਿਰਫ ਇੱਕ ਸਿਲਾਈ ਦਾ ਡਿਜ਼ਾਈਨ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਤੁਹਾਨੂੰ ਕੋਈ ਵੀ ਇਹ ਡਿਜ਼ਾਈਨ ਬਣਾਉਣ 'ਚ ਜਿਹੜੀ ਪਰੇਸ਼ਾਨੀ ਨਹੀਂ ਆਊਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਡੇ ਲਈ ਜਿਹੜੇ ਮੈਂ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਹਾਨੂੰ ਬਣਾਉਣ ਵਿੱਚ ਜਿਹੜੀ ਕੋਈ ਵੀ ਪਰੇਸ਼ਾਨੀ ਨਾ ਆਵੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਤਾਂ ਆਪਾਂ ਈਵਨ ਨੰਬਰ ਵਿੱਚ ਕੁੰਡੇ ਲੈਣੇ ਆ, 2 ਤੇ ਡਿਵਾਈਡ ਹੋਣ ਵਾਲੇ ਕੁੰਡੇ। ਹੁਣ ਮੇਰੇ ਕੋਲ ਇੱਥੇ 20 ਕੁੰਡੇ ਆ, 20 ਕੁੰਡੇ ਲਏ ਆ ਮੈਂ। ਜਿਹੜੀ ਆਪਣੀ ਇਸ ਡਿਜ਼ਾਈਨ ਦੀ ਕੋਈ ਉਲਟੀ ਜਿਹੜੀ ਸਿੱਧੀ ਸਾਈਡ ਨਹੀਂ ਹੁੰਦੀ, ਦੋਨੇ ਸਾਈਡਾਂ ਆਪਾਂ ਇਹਦੀਆਂ ਵਰਤ ਸਕਦੇ ਹਾਂ। ਇਸ ਲਈ ਮੈਂ ਜਿਹੜੀ ਇਹਦੀ ਕੋਈ ਉਲਟੀ ਜਾਂ ਸਿੱਧੀ ਸਾਈਡ ਨਹੀਂ ਬੋਲੂੰਗੀ। ਤਾਂ ਪਹਿਲਾਂ ਆਪਾਂ ਜਿਹੜੀ ਕੁੰਡੇ ਪਾਉਣ ਤੋਂ ਬਾਅਦ ਇੱਕ ਲਾਈਨ ਇਹਦੀ ਇਸ ਤਰ੍ਹਾਂ ਬਣਾ ਲੈਣੀ ਹੈ। ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਇਸ ਤਰ੍ਹਾਂ।
ਈਵਨ ਨੰਬਰ ਵਿੱਚ ਜਿੰਨੇ ਵੀ ਕੁੰਡੇ ਆਪਾਂ ਲਏ ਹੋਣਗੇ, ਤਾਂ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਬਣਾ ਲੈਣੀ ਇਹਦੀ। ਇਹ ਜਦੋਂ ਆਪਾਂ ਸ਼ੁਰੂ ਕਰਨਾ ਡਿਜ਼ਾਈਨ ਕੁੰਡੇ ਪਾਉਣ ਤੋਂ ਬਾਅਦ, ਇਹ ਸਿਲਾਈ ਆਪਣੀ ਇੱਕ ਵਾਰ ਹੀ ਬਣਾਉਣੀ ਆਪਾਂ ਇਸ ਤਰ੍ਹਾਂ ਸਿੱਧੀ, ਤੇ ਦੋਨੇ ਸਾਈਡਾਂ ਆਪਾਂ ਇਸ ਡਿਜ਼ਾਈਨ ਦੀਆਂ ਵਰਤ ਸਕਦੇ ਹਾਂ। ਇਸ ਡਿਜ਼ਾਈਨ ਦੀ ਆਪਾਂ ਕੋਈ ਪੁੱਠ ਸਿੱਧ ਨਹੀਂ ਕਹਿ ਸਕਦੇ, ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਹੁੰਦਾ। ਇਸ ਤਰ੍ਹਾਂ ਸਾਰੇ ਕੁੰਡੇ ਮੈਂ ਸਿੱਧੇ ਬਣਾ ਲਏ। ਹੁਣ ਆਪਾਂ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ। ਜਿਹੜੀ ਸਿੱਧੀ ਸਿਲਾਈ ਮੈਂ ਬਣਾਈ ਹੈ ਇੱਥੇ, ਇਹ ਇੱਕ ਵਾਰ ਹੀ ਬਣਾਉਣੀ ਹੈ। ਜਿਹੜੀ ਹੁਣ ਸਿਲਾਈ ਮੈਂ ਇੱਥੇ ਬਣਾਉਂਗੀ, ਦੋਨਾਂ ਸਾਈਡਾਂ ਤੋਂ ਆਪਾਂ ਉਹੀ ਬਣਾਉਂਦੇ ਜਾਣਾ। ਹੁਣ ਇੱਕ ਕੁੰਡਾ ਮੈਂ ਬਣਾਉਂਗੀ ਇਸ ਤਰ੍ਹਾਂ ਉਲਟਾ। ਹੁਣ ਥ੍ਰੈਡ ਕਰਨਾ ਪਿੱਛੇ। ਹੁਣ ਜਦੋਂ ਆਪਾਂ ਸਿੱਧਾ ਕੁੰਡਾ ਬਣਾਉਣਾ ਤਾਂ ਆਪਾਂ ਇਸ ਤਰ੍ਹਾਂ ਨਹੀਂ ਬਣਾਉਣਾ ਜਿਵੇਂ ਆਪਾਂ ਸਿੰਪਲ ਕੁੰਡਾ ਬਣਾਉਣੇ ਆ, ਤਾਂ ਆਪਾਂ ਜਿਹੜਾ ਇਹ ਕੁੰਡਾ ਇਸ ਤਰ੍ਹਾਂ ਨੀਚੇ ਤੋਂ ਬਣਾਉਣਾ, ਜਿਹੜਾ ਆਪਣਾ ਇਹ ਇਸ ਤਰ੍ਹਾਂ ਕੁੰਡੇ ਦੇ ਨੀਚੇ ਜਿਹੜਾ ਆਪਣਾ ਹੋਲ ਹੈ, ਇਸ ਤਰ੍ਹਾਂ ਨੀਚੇ ਤੋਂ ਬਣਾਵਾਂਗੇ। ਇਸ ਤਰ੍ਹਾਂ ਸਿੱਧਾ ਕੁੰਡਾ ਇਸ ਤਰ੍ਹਾਂ ਬਣਾ ਲੈਣਾ। ਥ੍ਰੈਡ ਕਰਾਂਗੇ ਅੱਗੇ, ਫਿਰ ਉਲਟਾ ਕੁੰਡਾ ਬਣਾਵਾਂਗੇ। ਉਲਟਾ ਕੁੰਡਾ ਆਪਾਂ ਇਸੇ ਤਰ੍ਹਾਂ ਹੀ ਬਣਾਉਣਾ। ਜਦੋਂ ਸਿੱਧਾ ਕੁੰਡਾ ਬਣਾਉਣਾ ਤਾਂ ਉਹ ਆਪਾਂ ਇਸ ਤਰ੍ਹਾਂ ਬਣਾਉਣਾ ਨੀਚੇ ਤੋਂ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਫਿਰ ਇੱਕ ਕੁੰਡਾ ਉਲਟਾ। ਥ੍ਰੈਡ ਕਰਾਂਗੇ ਪਿੱਛੇ, ਇਸ ਤਰ੍ਹਾਂ ਸਿੱਧਾ ਕੁੰਡਾ ਬਣਾਵਾਂਗੇ ਨੀਚੇ ਤੋਂ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ ਇਸ ਤਰ੍ਹਾਂ ਨੀਚੇ ਤੋਂ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ ਉਸੇ ਤਰ੍ਹਾਂ, ਇੱਕ ਕੁੰਡਾ ਉਲਟਾ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ। ਸਿੱਧਾ ਕੁੰਡਾ ਆਪਾਂ ਹਰ ਵਾਰ ਇਸੇ ਤਰ੍ਹਾਂ ਬਣਾਉਣਾ ਹੈ। ਉਲਟਾ ਕੁੰਡਾ ਆਪਾਂ ਇਸ ਤਰ੍ਹਾਂ ਸਿੰਪਲ ਉਲਟਾ ਬਣਾਉਣਾ ਹੈ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ।
ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਹੁਣ ਲਾਸਟ ਤੇ ਆਪਣੇ ਦੋ ਕੁੰਡੇ ਆ ਗਏ, ਤਾਂ ਆਪਾਂ ਦੋਨੇ ਕੁੰਡੇ ਇਹ ਉਲਟੇ ਬਣਾ ਲਾਂਗੇ। ਇਸ ਤਰ੍ਹਾਂ ਇਹ ਕੁੰਡਾ ਵੀ ਉਲਟਾ ਆਪਣਾ ਬਣ ਜੂਗਾ ਤੇ ਇਹ ਕੁੰਡਾ ਵੀ ਆਪਾਂ ਉਲਟਾ ਬਣਾ ਲੈਣਾ ਇਸ ਤਰ੍ਹਾਂ। ਹੁਣ ਦੂਸਰੀ ਸਿਲਾਈ, ਇੱਕ ਸਿਲਾਈ ਦਾ ਹੀ ਆਪਣਾ ਇਹ ਡਿਜ਼ਾਈਨ, ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਹੈ ਉਸੇ ਤਰ੍ਹਾਂ ਆਪਾਂ ਦੂਸਰੀ ਸਿਲਾਈ ਬਣਾਉਣੀ ਹੈ। ਇਹ ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜਾ ਇਹ ਆਪਣਾ ਕੁੰਡਾ ਵੀ ਉਧਰ ਉਲਟਾ ਸੀ ਤਾਂ ਇੱਧਰ ਆਪਾਂ ਸਿੱਧਾ ਬਣਾਉਣਾ, ਜਿਵੇਂ ਇੱਧਰ ਆਪਾਂ ਨੂੰ ਇਸ ਤਰ੍ਹਾਂ ਸਿੱਧਾ ਦਿਖਾਈ ਦੇ ਰਿਹਾ। ਬਣਾਉਣਾ ਆਪਾਂ ਇਸ ਤਰ੍ਹਾਂ ਨੀਚੇ ਤੋਂ, ਇਸ ਤਰ੍ਹਾਂ ਨਹੀਂ ਬਣਾਉਣਾ। ਪਹਿਲੀ ਸਿਲਾਈ ਆਪਾਂ ਵਾਰ-ਵਾਰ ਰਿਪੀਟ ਕਰਨੀ ਹੈ ਇਸ ਤਰ੍ਹਾਂ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਉਸੇ ਤਰ੍ਹਾਂ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਉਸੇ ਤਰ੍ਹਾਂ ਨੀਚੇ ਵਾਲੇ ਹੋਲ ਤੋਂ ਇਸ ਤਰ੍ਹਾਂ ਸਿੱਧਾ, ਇਸ ਤਰ੍ਹਾਂ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਉਸੇ ਤਰ੍ਹਾਂ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ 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 ਉਸੇ ਤਰ੍ਹਾਂ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਲਾਸਟ ਤੇ ਉਸੇ ਤਰ੍ਹਾਂ ਆਪਣੇ ਦੋ ਕੁੰਡੇ ਉਲਟੇ ਆ ਜਾਂਦੇ ਆ ਇਸ ਤਰ੍ਹਾਂ।
ਇਹੀ ਇੱਕ ਸਿਲਾਈ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਦੁਬਾਰਾ ਫੇਰ ਜਦੋਂ ਆਪਾਂ ਪਹਿਲੀ ਸਿਲਾਈ ਇਹੀ ਬਣਾਉਣੀ ਹੈ, ਇੱਕ ਕੁੰਡਾ ਉਲਟਾ ਬਣਾ ਲੈਣਾ, ਇਹ ਕੁੰਡਾ ਸਿੱਧਾ, ਉਲਟਾ, ਸਿੱਧਾ, ਉਸੇ ਤਰ੍ਹਾਂ। ਤਾਂ ਇਹਦੇ ਜਿਹੜੀਆਂ ਦੋਨੇ ਸਾਈਡਾਂ ਹੁੰਦੀਆਂ ਇੱਕੋ ਜਿਹੀਆਂ ਹੁੰਦੀਆਂ। ਜਦੋਂ ਆਪਾਂ ਅੱਗੇ ਅੱਗੇ ਬਣਾਉਂਦੇ ਜਾਵਾਂਗੇ ਤਾਂ ਜਿਹੜਾ ਆਪਣਾ ਡਿਜ਼ਾਈਨ ਹੈ ਇਹ ਦਿਖਾਈ ਦੇਣ ਲੱਗ ਜਾਂਦਾ। ਮੈਂ ਥੋੜ੍ਹਾ ਜਿਹਾ ਡਿਜ਼ਾਈਨ ਨੂੰ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਤੁਹਾਨੂੰ ਦਿਖਾਉਣੀ ਹਾਂ। ਲਓ ਜੀ, ਇਸ ਤਰ੍ਹਾਂ ਥੋੜ੍ਹਾ ਜਿਹਾ ਡਿਜ਼ਾਈਨ ਮੈਂ ਬਣਾ ਲਿਆ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ। ਬਹੁਤ ਹੀ ਫਲੈਕਸੀਬਲ, ਇਸ ਤਰ੍ਹਾਂ ਫਲੈਕਸੀਬਲ ਡਿਜ਼ਾਈਨ ਆਪਣਾ ਇਹ, ਤੇ ਬਹੁਤ ਹੀ ਸੌਫਟ ਸੌਫਟ ਹੁੰਦਾ। ਆਪਾਂ ਇਸ ਨੂੰ ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ, ਜਿਵੇਂ ਕੋਟੀਆਂ, ਕੋਟ, ਲੌਂਗ ਕੋਟੀਆਂ, ਕੋਟ ਆਪਣੀ ਬਣਾ ਸਕਦੇ ਹਾਂ, ਕੈਪ, ਸਵੈਟਰ ਬੱਚਿਆਂ ਦੇ ਜਾਂ ਵੱਡਿਆਂ ਦੇ, ਆਪਣੇ ਕਿਸੇ ਲਈ ਵੀ ਕੋਈ ਵੀ ਪ੍ਰੋਜੈਕਟ ਬਣਾ ਸਕਦੇ ਹਾਂ। ਬਹੁਤ ਹੀ ਜਿਹੜਾ ਸੌਫਟ ਡਿਜ਼ਾਈਨ ਬਣਦਾ ਇਹ ਤੇ ਬਹੁਤ ਹੀ ਫਲੈਕਸੀਬਲ ਹੁੰਦਾ ਇਸ ਤਰ੍ਹਾਂ। ਜੇਕਰ ਤੁਸੀਂ ਇਸ ਨੂੰ ਸ਼ਾਲ, ਸਟਾਲ, ਮਫਲਰ ਤੇ ਬਣਾਉਣਾ ਤਾਂ ਤੁਸੀਂ ਮੋਟੀਆਂ ਸਲਾਈਆਂ ਲੈ ਲੈਣੀਆਂ ਤੇ ਮੋਟੀ ਪੱਛਮ ਲੈ ਲੈਣੀ ਹੈ। ਤਾਂ ਜਿਹੜਾ ਆਪਣਾ ਇਹ ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਆਪਣਾ ਮਸ਼ੀਨੀ ਡਿਜ਼ਾਈਨ ਬਣਿਆ ਹੁੰਦਾ। ਦੋਨਾਂ ਸਾਈਡਾਂ ਤੋਂ ਆਪਾਂ ਇਸ ਡਿਜ਼ਾਈਨ ਨੂੰ ਜਿਹੜਾ ਇਸ ਤਰ੍ਹਾਂ ਵਰਤ ਸਕਦੇ ਹਾਂ। ਦੋਨੇ ਸਾਈਡਾਂ ਇਹਦੀਆਂ ਇੱਕੋ ਜਿਹੀਆਂ ਹੁੰਦੀਆਂ, ਕੋਈ ਵੀ ਸਾਈਡ ਆਪਾਂ ਇਹਦੀ ਪੁੱਠੀ ਜਾਂ ਸਿੱਧੀ ਨਹੀਂ ਕਹਿ ਸਕਦੇ। ਦੋਨਾਂ ਸਾਈਡਾਂ ਤੋਂ ਯੂਜ ਹੋਣ ਵਾਲਾ ਆਪਣਾ ਡਿਜ਼ਾਈਨ ਹੈ ਇਸ ਤਰ੍ਹਾਂ। ਇਸ ਲਈ ਇਹਨੂੰ ਸ਼ਾਲ, ਸਟਾਲ, ਮਫਲਰ ਤੇ ਵੀ ਪਾ ਸਕਦੇ ਹਾਂ ਆਪਾਂ ਤੇ ਕੋਟ, ਕੋਟੀਆਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।